ਬਾਈ ਜੀ, ਤੇ ਅੱਜ ਫਿਰ ਤੁਹਾਡੇ ਛੋਟੇ ਵੀਰ ਹਾਜ਼ਰ ਨੇ ਤੇ ਸਾਡਾ ਛੋਟਾ ਜਿਹਾ YouTube channel ਆ ਤੇ ਤੁਹਾਡੇ ਹੀ ਬਾਈ ਜੀ ਮਾਣ ਨਾਲ ਚੱਲ ਰਿਹਾ ਹੈਗਾ। ਤੁਸੀਂ ਕਮੈਂਟ ਵੀ ਕਰਦੇ ਹੋ, ਅਸੀਂ ਪੜ੍ਹ ਦੇਖਦੇ ਹਾਂ ਤੁਹਾਡੇ ਕਮੈਂਟ ਕਿ ਬਾਈ ਡੇਲੀ ਵੀਡੀਓ ਪਾਇਆ ਕਰੋ। ਤੇ ਹੁਣ ਸੀ ਬਾਈ ਅੱਜ ਤੇ ਅਸੀਂ ਕੱਲ੍ਹ ਕਾਲ ਕੀਤੀ ਸੀ ਬਾਈ ਇੰਗਲੈਂਡ ਦੇ ਵਿੱਚ, ਤੇ ਜਿੱਦਾਂ ਨਹੀਂ ਕਹਿੰਦੇ ਇੱਕ ਨੇ ਜੀ ਐਸ ਟੀ ਲਾਤੀ, ਦੂਜਾ ਦੇਸ਼ ਕਹਿੰਦਾ ਮੈਂ ਵੀ ਲਾਉਣਾ, ਜੇ ਇੰਡੀਆ ਨੇ ਲਾਤੀ ਤਾਂ ਪਾਕਿਸਤਾਨ ਨੇ ਵੀ ਜੀ ਐਸ ਟੀ ਲਾਤੀ। ਜੇ ਹੁਣ ਬਈ ਅੱਜ ਅਮਰੀਕਾ ਦੇ ਹਾਲਾਤ ਤੁਸੀਂ ਦੇਖ ਲਓ ਕਿ ਟਰੰਪ ਨੇ ਜੀ ਐਸ ਟੀ ਲਾਤੀ ਤਾਂ ਨਾਲ ਦੀ ਨਾਲ ਦੂਜੇ ਦੇਸ਼ਾਂ ਨੇ ਲਾਤੀ ਜੀ ਐਸ ਟੀ, ਉਹ ਤੋਂ ਸਿੱਖ ਗਏ ਦੂਜੇ ਦੇਸ਼ ਵੀ। ਨਹੀਂ ਆਪਾਂ ਨੂੰ ਕੀ ਪਤਾ ਸੀ ਇੰਡੀਆ 'ਚ ਕੋਈ ਜੀ ਜੀ ਐਸ ਟੀ ਨਾਂ ਦੀ ਵੀ ਚੀਜ਼ ਹੁੰਦੀ ਹੈ, ਤਾਂ ਉਦੋਂ ਵੀ ਤਾਂ ਦੇਸ਼ ਚੱਲੀ ਜਾਂਦਾ ਸੀ ਸਸਤੇ 'ਚ। ਅਤੇ ਅੱਜ ਟਰੰਪ ਬਈ Deport ਕਰਨ ਲੱਗ ਗਿਆ ਲੋਕਾਂ ਨੂੰ ਅਤੇ ਵਾਪਸ ਭੇਜਣ ਲੱਗ ਗਿਆ। ਪਹਿਲਾਂ ਵੀ ਤਾਂ ਰਹੀ ਜਾਂਦੇ ਸੀਗੇ, ਪਹਿਲਾਂ ਵੀ ਦੇਸ਼ ਚੱਲੀ ਜਾਂਦਾ ਸੀ, ਇੱਦਾਂ ਦੀ ਗੱਲ ਨਹੀਂ ਹੈਗੀ। ਅਤੇ ਹੁਣ ਉਹ ਉਹ Deport ਕਰਨ ਲੱਗ ਗਿਆ, ਉਹ ਕਹਿੰਦਾ ਵੀ ਮੇਰੇ ਦੇਸ਼ 'ਚ ਘੱਟ ਲੋਕ ਹੋਣ। ਗੱਲ ਇਹ Deport ਵਾਲੀ ਸਾਰੀ ਖੇਲ ਕੀ ਆ, ਪੈਸੇ ਦਾ ਚੱਕਰ ਆ ਕਿ ਪੈਸਾ ਸਿੱਧਾ ਗੌਰਮੈਂਟ ਨੂੰ ਦੇ ਕੇ ਆਉਣ ਕਾਲਜਾਂ 'ਚ ਫੀਸਾਂ ਭਰ ਕੇ। ਉਹ ਹੁਣ ਏਜੰਟਾਂ ਨੂੰ ਬਣਦਾ ਸੀ ਬਈ, ਫਿਰ ਉਹ ਕਹਿੰਦੇ ਨੇ ਗੌਰਮੈਂਟ ਨੂੰ ਦੇ ਕੇ ਆਉਣ ਅਤੇ ਜਵਾਕ ਵੀ ਉਹੀ ਆਉਣ ਜਿਹੜੇ ਟੋਪ ਦੇ ਹੋਣ ਸਟੂਡੈਂਟ, ਵੀ ਮਾੜੇ ਜਵਾਕ ਨਾ ਹੋਣ। ਅਤੇ ਹੁਣ ਜਿਹੜੀ ਯੂਕੇ ਦੀ ਗੱਲ ਸੀਗੀ, ਅਤੇ ਆਪਣਾ ਮੁੰਡਾ ਹੀ ਰਿਸ਼ਤੇਦਾਰੀ ਹੈਗਾ, ਉੱਥੇ ਰਹਿੰਦਾ ਗਾ, ਅਤੇ ਉਹਨੂੰ ਕਾਲ ਕੀਤੀ, ਉਹ ਕਹਿੰਦਾ ਵੀ ਉਰੇ ਵੀ ਸਖਤਾਈ ਕਰ ਰੱਖੀ ਹੈ, ਵਿੱਚ ਕੁਛ ਸ਼ਹਿਰਾਂ 'ਚ ਰੇਡਾਂ ਪੈਂਦੀਆਂ ਨੇ ਹੈਗੀਆਂ, ਵੀ ਉੱਥੇ ਵੀ ਬਹੁਤ ਸਾਰੇ ਨੇ ਜਿਹੜੇ ਬਿਨਾਂ ਡਾਕੂਮੈਂਟਾਂ ਤੋਂ ਬਈ, ਜਿਨ੍ਹਾਂ ਕੋਲ ਵੀਜ਼ੇ ਵੂਜ਼ੇ ਹੈ ਨਹੀਂ, ਖਤਮ ਹੋ ਰਹੇ ਨੇ, ਰਹੀ ਜਾਂਦੇ ਨੇਗੇ। ਅਤੇ ਹੁਣ ਗੱਲ ਇਹ ਆ ਵੀ ਅੱਜ ਉਹ ਕਰਦਾ, ਕੱਲ੍ਹ ਨੂੰ ਆਸਟ੍ਰੇਲੀਆ, ਫਿਰ ਕੈਨੇਡਾ, ਇਹ ਬਈ ਸਾਰੇ ਦੇਸ਼ਾਂ ਦੀ ਰੀਤ ਚੱਲ ਪਾਦੀ ਆ। ਉਹ ਕਹਿੰਦਾ ਮੈਂ ਨਾ ਪਿੱਛੇ ਰਹਿ ਜਾਂ, ਵੋਟਾਂ ਦਾ ਮਸਲਾ ਰਾਜਨੀਤੀ ਦਾ, ਆਪਾਂ ਵੀ ਇਹ ਖੇਡ ਚਲਾ ਦਿਉ। ਅਤੇ ਬਣਦੀ ਗੱਲ ਇਹ ਆ ਵੀ ਲੋਕਾਂ ਤੋਂ ਪੈਸੇ ਖੋਹਣੇ ਆ, ਜਿਵੇਂ ਮਰਜ਼ੀ ਖੋਹ ਲੈਣ। ਜਿਵੇਂ ਜੀ ਐਸ ਟੀ ਲਾ ਕੇ ਬਈ ਪਹਿਲਾਂ ਕਹਿੰਦੇ ਜੇਬਾਂ ਦੇ ਵਿੱਚ ਜਿਵੇਂ ਕਣਕ ਕੁਣਕ ਡੇਗ ਕੇ ਆਉਣੇ ਆ, ਦਾਣੇ ਬਚ ਜਾਂਦੇ ਆ, ਪਹਿਲਾਂ ਉਹ ਜੇਬ ਖਾਲੀ ਕਰਾਈ ਟੈਕਸ ਲਾ ਲਾ ਕੇ, ਫਿਰ ਜੇਬ ਨੂੰ ਕੀ ਕਰਿਆ, ਜਿਹੜੇ ਚੌਲਾਂ ਦੇ ਦੋ ਚਾਰ ਦਾਣੇ ਕਣਕ ਦੇ ਬਚਦੇ ਆਪਾਂ ਜਦੋਂ ਜੀਰੀ ਜੂਰੀ 'ਚੋਂ ਕਣਕ ਡੇਗ ਕੇ ਆਉਣੇ, ਉਹ ਦਾਣੇ ਵੀ ਕਢਾਏ, ਫਿਰ ਲਾਸਟ ਦੇ ਵਿੱਚ ਬਈ ਗੀਝਾ ਹੀ ਜੱਟ ਦਾ ਉਲਟਾ ਕਰਾਤਾ। ਉਹ ਚੱਕਰ ਬਾਈ ਉਰੇ ਆ ਕਿ ਹੁਣ ਲੋਕਾਂ ਨੂੰ ਤੰਗ ਕਰਨ ਲੱਗ ਗਏ। ਅਤੇ ਹੁਣ ਦੂਜੀ ਗੱਲ ਇਹ ਆ ਬਈ ਗਾਹਾਂ ਕੰਮ ਵੀ ਨਹੀਂ ਮਿਲਦਾ। ਹੁਣ ਜਿਵੇਂ ਦੇਸ਼ਾਂ ਦੇ ਵਿੱਚ ਰੇਡਾਂ ਪੈਣ ਲੱਗੀਆਂ, ਉਹ ਕਹਿੰਦਾ ਯਾਰ ਜੇ ਮੈਂ ਇਹਨੂੰ ਕੰਮ 'ਤੇ ਲੈ ਕੇ ਗਿਆ ਜਿਹਦੇ ਕੋਲ ਵੀ ਵੀਜ਼ਾ ਹੈ ਨਹੀਂ ਗਾ, ਅੱਜ ਦੇ ਟਾਈਮ ਡਾਕੂਮੈਂਟ ਨਹੀਂ ਹੈਗੇ, ਕੱਲ੍ਹ ਨੂੰ ਜੇ ਰੇਡ ਪੈ ਗਈ ਮੇਰਾ ਲਾਇਸੈਂਸ ਕੈਂਸਲ ਹੋ ਜੂ, ਜਿਹੜਾ ਮੇਰਾ ਕੰਮ ਚੱਲਦਾ ਉਹ ਵੀ ਬੰਦ ਹੋ ਜੂਗਾ, ਨਾਲੇ ਮੇਰੇ 'ਤੇ ਜੁਰਮਾਨਾ ਪਊਗਾ ਵੀ ਤੂੰ ਡਾਕੂਮੈਂਟ ਦੇਖ ਕੇ ਕਿਉਂ ਨਹੀਂ ਦੇਖੇ, ਤੂੰ ਆ ਬੰਦਿਆਂ ਨੂੰ ਉਹਨਾਂ ਨੂੰ ਕੰਮ ਦੇ ਰਿਹਾ ਕੈਸ਼ ਦੇ ਉੱਤੇ ਜਿਹਨਾਂ ਕੋਲ ਡਾਕੂਮੈਂਟ ਨਹੀਂ ਹੈਗੀ, ਉਹਦੇ ਉੱਤੇ ਵੀ ਗੱਲ ਆਊਗੀ। ਤਾਂ ਕਰਕੇ ਕੰਮ ਮਿਲਣਾ ਵੀ ਮੁਸ਼ਕਿਲ ਹੋ ਗਿਆ, ਜਿਨ੍ਹਾਂ ਕੋਲ ਡਾਕੂਮੈਂਟ ਨਹੀਂ ਹੈਗੇ ਉਹ ਵਿਹਲੇ ਬੈਠੇ ਨੇ, ਬਹੁਤ ਘੱਟ ਕੰਮ ਮਿਲਦਾ ਗਾ ਬਈ।
ਅਤੇ ਲਗਭਗ ਹੁਣ ਵੀ ਬਹੁਤ ਮਾੜਾ ਹਾਲ ਚੱਲੀ ਜਾਂਦਾ ਅੱਜ ਦੇ ਟਾਈਮ 'ਚ। ਅਤੇ ਲੋਕ ਹਾਲੇ ਵੀ ਬਈ ਡੋਂਕੀਆਂ ਲਾ ਕੇ ਕੈਨੇਡਾ ਦੇ ਵੀਜ਼ੇ ਹਾਲੇ ਵੀ ਅਪਲਾਈ ਕਰਦੇ ਨੇ। ਸਾਡੇ ਏਰੀਏ ਦੇ ਕੁਛ ਬੰਦੇ ਨੇ, ਉਹ ਵੀ ਕਹਿੰਦੇ ਅਸੀਂ ਕੈਨੇਡਾ ਜਾਣਾ, ਵੀ ਤੂੰ ਆ ਗਿਆ ਅਸੀਂ ਪਿੱਛੇ ਨਾ ਰਹਿ ਜਾਈਏ। ਮੈਂ ਉਹਨਾਂ ਨੂੰ ਦੱਸਿਆ ਵੀ ਮੈਂ ਕਿਹਾ ਵੀ ਬਹੁਤ ਮਾੜਾ ਹਾਲ ਆ, ਤੁਸੀਂ ਹਾਲੇ ਨਾ ਆਓ। ਅਤੇ ਉਹ ਕਹਿੰਦੇ ਬਈ ਆਉਣਾ ਗਾ। ਅਤੇ ਦੂਜੀ ਗੱਲ ਇਹ ਆ ਬਈ ਜਿਹੜੇ ਸਟੂਡੈਂਟ ਸੀਗੇ ਕੈਨੇਡਾ ਦੇ ਵਿੱਚ, ਸਟੂਡੈਂਟ ਹੁਣ ਨਵੇਂ ਆ ਨਹੀਂ ਰਹੇ ਬਿਲਕੁਲ ਹੀ, ਕਿਉਂਕਿ ਪਹਿਲਾਂ ਤਾਂ ਆ ਜਾਂਦਾ ਸੀ ਜਵਾਕ ਅਠਾਰਾਂ ਕੁ ਲੱਖ ਰੁਪਈਏ 'ਚ ਇੰਡੀਆ ਤੋਂ, ਆਪਣੇ ਪੰਜਾਬ ਪੰਜੂਬ ਤੋਂ ਜਿੱਥੋਂ ਵੀ ਆਉਂਦਾ ਗਾ ਪੂਰੇ ਇੰਡੀਆ 'ਚੋਂ ਅਠਾਰਾਂ ਕੁ ਲੱਖ ਰੁਪਈਆ ਲੱਗਦਾ ਸੀਗਾ। ਚਲੋ ਬਾਕੀ ਉਹਦਾ ਆਪਦਾ ਖਰਚਾ ਗਾ, ਜਿੰਨਾ ਮਰਜ਼ੀ ਕਰ ਲਏ। ਅਤੇ ਹੁਣ ਦਿੱਕਤ ਕੀ ਆ, ਅਠਾਈ ਤੀਹ ਲੱਖ ਲੱਗਣ ਲੱਗ ਗਿਆ। ਉੱਤੋਂ ਉਹਨਾਂ ਨੂੰ ਪਤਾ ਲੱਗ ਗਿਆ ਵੀ ਉੱਥੇ ਕੰਮ ਹੈ ਨਹੀਂ ਗਾ, ਅਤੇ ਅਠਾਈ ਤੀਹ ਲੱਖ ਬਈ ਬਣਾਉਣਾ ਬਹੁਤ ਔਖਾ, ਅਤੇ ਨਵੇਂ ਸਟੂਡੈਂਟ ਬਿਲਕੁਲ ਨਹੀਂ ਆ ਰਹੇ। ਅਤੇ ਜਿਹੜੀ ਹੁਣ ਨਵੀਂ ਖਬਰ ਆ, ਉਹ ਕਹਿ ਰਹੇ ਨੇ ਕਿ ਸਟੂਡੈਂਟ ਤਾਂ ਆ ਨਹੀਂ ਰਹੇ, ਕਾਲਜ ਕੀ ਕਰ ਰਹੇ ਨੇ, ਜਿਹੜੇ ਪੁਰਾਣੇ ਬੱਚੇ ਨੇ ਨਾ ਉਹਨਾਂ ਦੇ ਕਿਸੇ ਨੂੰ ਤਾਂ ਬਈ ਪੇਪਰਾਂ ਦੇ ਵਿੱਚੋਂ ਨੰਬਰ ਘੱਟ ਦੇ ਰਹੇ ਨੇ, ਪੰਜਾਬੀ 'ਚ ਲਾ ਲਓ ਆਪਣੇ ਜਿੱਦਾਂ ਪੇਪਰਾਂ 'ਚੋਂ ਨੰਬਰ ਘੱਟ ਦੇ ਤੇ ਕਿਸੇ ਨੂੰ ਫੇਲ ਕਰ ਰਹੇ ਨੇਗੇ। ਹੁਣ ਰੀਜਨ ਇਹ ਹੈ ਵੀ ਜਦੋਂ ਨਵੇਂ ਸਟੂਡੈਂਟ ਨਹੀਂ ਆ ਰਹੇ, ਕਾਲਜ ਨੇ ਤਾਂ ਆਪਦਾ ਕਾਲਜ ਚਲਾਉਣਾ ਗਾ, ਪੈਸੇ ਕਿੱਥੋਂ ਦਾ ਉਹਨਾਂ ਨੂੰ ਆਉਣੇ ਚਾਹੀਦੇ ਆ ਨਾ ਇਨਕਮ, ਨਹੀਂ ਤਾਂ ਫਿਰ ਕਾਲਜ ਬੰਦ ਹੋ ਜਾਣਗੇ ਉਰੇ। ਅਤੇ ਉਹਨਾਂ ਨੇ ਕੀ ਕਰ ਰੱਖਿਆ, ਜਵਾਕਾਂ ਨੂੰ ਉਰੇ ਜਿਹੜੇ ਸਟੂਡੈਂਟ ਨੇ ਉਹਨਾਂ ਨੂੰ ਫੇਲ ਕਰੀ ਜਾਂਦੇ ਨੇ। ਹੁਣ ਜਦੋਂ ਜਵਾਕਾਂ ਨੂੰ ਫੇਲ ਕਰਦੇ ਨੇ ਤਾਂ ਉਹਨਾਂ ਨੂੰ ਸਿੱਧੀ ਜਿਹੀ ਗੱਲ ਆ ਬਈ ਦੁਬਾਰੇ ਫੇਰ ਉਹਨਾਂ ਨੂੰ ਐਗਜ਼ਾਮ ਵਾਸਤੇ ਫੀਸਾਂ ਪੇ ਕਰਨੀਆਂ ਪੈਣਗੀਆਂ। ਇੱਕ ਸਮੈਸਟਰ 'ਚ ਫੇਲ ਹੋ ਗਿਆ, ਫੇਰ ਉਹਨੂੰ ਫੀਸ ਪੇ ਕਰਨੀ ਪਊ ਬਈ। ਤਾਂ ਉਹ ਤਾਂ ਐਂ ਮੰਨ ਲਓ ਵੀ ਫੇਰ ਉਹਦਾ ਪੈਸੇ ਗਏ ਦੋ ਚਾਰ ਲੱਖ ਰੁਪਈਆ, ਤਿੰਨ ਲੱਖ ਰੁਪਈਆ ਇੱਦਾਂ। ਅਤੇ ਹੁਣ ਜੇ ਅਗਲੇ ਨੂੰ ਇੱਕ ਜਵਾਕ ਨੂੰ ਦੋ ਸਮੈਸਟਰਾਂ 'ਚ ਫੇਲ ਕਰਤਾ ਬਈ, ਉਹਦੀ ਤਾਂ ਸੱਤ ਅੱਠ ਲੱਖ ਫੀਸ ਉੱਡ ਜੂਗੀ। ਕਾਲਜ ਜੇ ਨਹੀਂ ਕਰਦੇ ਤਾਂ ਕਾਲਜ ਨੂੰ ਪੰਗਾ ਵੀ ਕਾਲਜ ਬੰਦ ਹੁੰਦੇ ਨੇ, ਨਵੇਂ ਜਵਾਕ ਜ਼ੀਰੋ ਹੋ ਗਏ। ਅਤੇ ਜਿਹੜੇ ਉਰੇ ਜਵਾਕ ਆਏ ਸੀ ਕੁਛ ਸਮੈਸਟਰਾਂ 'ਚ ਫੇਲ ਹੋ ਗਏ, ਜਿਨ੍ਹਾਂ ਨੂੰ ਪ੍ਰਾਈਵੇਟ ਸੀ, ਪਤਾ ਲੱਗ ਗਿਆ ਜਵਾਕਾਂ ਨੂੰ ਵੀ ਸਾਨੂੰ ਵਰਕ ਵੀਜ਼ਾ ਨਹੀਂ ਮਿਲਦਾ, ਉਹਨਾਂ ਨੇ ਚੱਕ ਕੇ ਰਿਫਿਊਜੀਆਂ ਲਾਤੀਆਂ। ਅਸਾਈਲਮ ਕਹਿ ਦਿੰਦੇ ਆ ਇੰਗਲਿਸ਼ ਦੇ ਵਿੱਚ ਬਈ, ਆਪਣੇ ਪੰਜਾਬੀ 'ਚ ਰਿਫਿਊਜੀ ਕਹਿ ਦਿੰਦੇ ਆ, ਵੀ ਕੋਰਟ 'ਚ ਕੇਸ ਲਾਤਾ ਭਾਈ ਮੈਨੂੰ ਇੰਡੀਆ 'ਚੋਂ ਖਤਰਾ ਜਾਂ ਆਹ ਗੱਲ ਆ ਗਈ, ਮੈਨੂੰ ਉਰੇ ਪਨਾਹ ਦਿਓ, ਤਾਂ ਉਹ ਕੇਸ ਲਾ ਰੱਖੇ ਨੇਗੇ। ਅਤੇ ਹੁਣ ਵਿੱਚ ਜਵਾਕ ਰੋਂਦੇ ਨੇ, ਕਹਿੰਦੇ ਯਾਰ ਅਸੀਂ ਮਸਾਂ ਫੀਸਾਂ ਭਰੀਆਂ ਨੇ, ਦੁਬਾਰੇ ਫੇਰ ਬਈ ਫੀਸਾਂ ਭਰਨੀਆਂ ਪੈਣਗੀਆਂ, ਕੰਮ ਉਰੇ ਹੈ ਨਹੀਂ ਗਾ, ਘਰ ਕਮਰੇ ਦਾ ਖਰਚਾ ਨਹੀਂ। ਕਿਉਂਕਿ ਪਹਿਲਾਂ ਤਾਂ ਜਦੋਂ ਨਵਾਂ ਜਵਾਕ ਆਉਂਦਾ ਉਹਦੀ ਅਕਾਊਂਟ ਦੇ ਵਿੱਚ ਜੀ ਆਈ ਸੀ ਹੁੰਦੀ ਸੀਗੀ, ਉਹ ਜੀ ਆਈ ਸੀ ਨਾਲ ਡੰਗਾ ਸਰੀ ਜਾਂਦਾ ਸੀ, ਕੁਛ ਕਮਾ ਲਾਂਦਾ, ਕੁਛ ਜੀ ਆਈ ਸੀ ਭਰਦਾ ਗਾ। ਅਤੇ ਹੁਣ ਦੁਬਾਰੇ ਬਈ ਕਮਰੇ ਦੀ ਖਰਚਾ ਚੱਲਦਾ, ਦੁਬਾਰੇ ਫੀਸਾਂ ਕੱਢਣੀਆਂ ਬਹੁਤ ਔਖੀਆਂ ਨੇਗੀਆਂ। ਫੀਸਾਂ ਤਾਂ ਨਿਕਲਦੀ ਨਹੀਂ ਅੱਜ ਦੇ ਟਾਈਮ 'ਚ, ਕੋਈ ਵੀ ਝੂਠ ਬੋਲ ਸਕਦਾ ਕਿ ਮੈਂ ਫੀਸਾਂ ਕੱਢਤੀਆਂ, ਅੱਜ ਦੇ ਟਾਈਮ 'ਚ ਫੀਸ ਨਹੀਂ ਨਿਕਲਦੀ ਹੈਗੀ ਜਵਾਕ ਦੀ। ਸਿਰਫ ਕਮਰੇ ਦਾ ਖਰਚਾ ਕੱਢ ਲਏ ਪੰਜ ਸੌ, ਪੰਜ ਸੌ ਖਾਣ ਪੀਣ ਦਾ, ਫੋਨਾਂ ਦੇ ਬਿੱਲ ਹੋ ਗਏ, ਹਜ਼ਾਰ ਰੁਪਈਆ ਇਹੀ ਖਰਚਾ ਕੱਢ ਲਏ ਘੱਟੋ ਘੱਟ, ਬੱਸਾਂ ਦੇ ਬਿੱਲ ਬੁੱਲ ਬਹੁਤ ਆ, ਅਤੇ ਵੀ ਹੋਰ ਨਹੀਂ ਕੱਢ ਸਕਦਾ ਖਰਚਾ।
ਅਤੇ ਹੁਣ ਕਈ ਮੁੰਡਿਆਂ ਨੂੰ ਕੀ ਸੀ ਬਈ, ਜਿਨ੍ਹਾਂ ਦੇ ਪੜ੍ਹਾਈ ਪੂਰੀ ਹੋ ਗਈ, ਤਿੰਨ ਤਿੰਨ ਸਾਲਾਂ ਦੇ ਵਧੀਆ ਕੋਰਸ ਚੱਕੇ ਹੋਏ ਸੀ, ਪਹਿਲਾਂ ਦੇ ਮੁੰਡੇ ਆਏ ਹੋਏ ਸੀ, ਉਹਨਾਂ ਦੀਆਂ ਜਦੋਂ ਵਰਕ ਪਰਮਿਟ ਅਪਲਾਈ ਕਰਦੇ ਆ, ਉਹਨਾਂ ਦੀਆਂ ਰਿਫਿਊਜ਼ਲਾਂ ਆਉਣ ਲੱਗ ਗਈਆਂ। ਅਤੇ ਉਹਨਾਂ ਦੇ ਵਿੱਚ ਕਾਰਨ ਪਾਤੇ ਉਹਨਾਂ ਨੇ ਬਹੁਤ ਸਾਰੇ, ਜਿੱਦਾਂ ਉਹ ਕਹਿੰਦੇ ਕਹਿੰਦੇ ਤੁਸੀਂ ਵਰਕ ਪਰਮਿਟ ਅਪਲਾਈ ਕਰਦੇ ਹੋ, ਜੇ ਤਾਂ ਤੁਸੀਂ ਵਿੱਚ ਸਟੇਅ ਲੈਤੀ ਹੋਈ ਆ। ਜਿੱਦਾਂ ਸਟੂਡੈਂਟ ਕੀ ਕਰਦੇ ਸੀਗੇ ਬਈ, ਹੁਣ ਮੰਨ ਲਓ ਉਹਨਾਂ ਦੀ ਸਮੈਸਟਰ ਕਈ ਨੇਗੇ, ਜਿੱਦਾਂ ਛੇ ਅੱਠ ਮਹੀਨੇ ਲਗਾਤਾਰ ਛੇ ਮਹੀਨੇ ਪੜ੍ਹਾਈ ਕਰ ਲਈ, ਉਦੋਂ ਬਾਅਦ ਵਿੱਚ ਦੀ ਤਿੰਨ ਮਹੀਨਿਆਂ ਦਾ ਬ੍ਰੇਕ ਲੈ ਲਵੇ ਉਹ, ਅਤੇ ਕਾਲਜ ਦੇ ਵਿੱਚ ਐਪਲੀਕੇਸ਼ਨ ਦੇ ਕੇ, ਅਤੇ ਬ੍ਰੇਕ ਲੈਣ ਤੋਂ ਬਾਅਦ ਫਿਰ ਕੀ ਹੁੰਦਾ ਸੀ, ਉਹ ਤਿੰਨ ਮਹੀਨੇ ਫੁੱਲ ਕੰਮ ਕਰ ਸਕਦੇ ਸੀਗੇ ਚੌਵੀ ਘੰਟੇ, ਅਤੇ ਜਦੋਂ ਕਾਲਜ ਤੋਂ ਬ੍ਰੇਕ ਲੈਤਾ ਹੋਇਆ। ਅਤੇ ਹੁਣ ਜਦੋਂ ਅੰਬੈਸੀ 'ਚ ਫਾਈਲ ਲੱਗਦੀ ਆ, ਅੰਬੈਸੀ ਵਾਲੇ ਕਹਿੰਦੇ ਜੀ ਤੁਸੀਂ ਬ੍ਰੇਕ ਕਿਉਂ ਲੈਤਾ? ਹੁਣ ਮੁੰ ਜਵਾਕ ਲਵੇ ਕੋਈ ਵੀ ਆ, ਮੁੰਡਾ ਜਾਂ ਕੁੜੀ ਆ, ਉਹਦੇ ਲਵੇ ਕੋਈ ਕੀ ਰੀਜ਼ਨ ਆ ਵੀ ਕਿਉਂ ਬ੍ਰੇਕ ਲੈਤਾ, ਬਿਮਾਰ ਸੀ ਜਾਂ ਸੀ। ਹੁਣ ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹਨਾਂ ਨੇ ਫੀਸ ਪੂਰੀ ਕਰਨ ਦੇ ਵਾਸਤੇ ਚੌਵੀ ਘੰਟੇ ਕੰਮ ਕੀਤਾ ਗਾ, ਤਾਂ ਬ੍ਰੇਕ ਲੈਤੀ ਆ। ਉਹ ਕਹਿੰਦੇ ਵੀ ਤੁਹਾਨੂੰ ਰੀਜ਼ਨ ਦੱਸੋ, ਨਹੀਂ ਤੁਹਾਡਾ ਵੀਜ਼ਾ ਰਿਫਿਊਜ਼ਲ ਆ। ਉਹਨਾਂ ਨੇ ਵੀਜ਼ਾ ਕੈਂਸਲ ਕਰਤਾ ਜੀ। ਹੁਣ ਸਭ ਤੋਂ ਵੱਡੀ ਪ੍ਰੋਬਲਮ ਇਹ ਆ, ਜੇ ਤੁਹਾਡਾ ਵੀਜ਼ਾ ਕੈਂਸਲ ਹੋ ਗਿਆ, ਰਿਫਿਊਜ਼ਲ ਆ ਗਈ ਵਰਕ ਪਰਮਿਟ 'ਤੇ ਤੁਹਾਡੇ ਪੜ੍ਹਾਈ ਤੋਂ ਬਾਅਦ, ਤਾਂ ਇੱਕ ਹੀ ਚਾਂਸ ਆ, ਦੂਜੀ ਵਾਰੀ ਤੁਸੀਂ ਵੀਜ਼ਾ ਨਹੀਂ ਲਾ ਅਪਲਾਈ ਕਰ ਸਕਦੇ। ਤਾਂ ਤੁਹਾਡੇ ਲਈ ਕੋਈ ਤੁਹਾਡਾ ਸਮਝ ਲਓ ਵੀ ਉਹਦੇ ਖਤਮ ਹੋ ਗਿਆ ਜੋ ਵੀ ਤੁਹਾਡਾ ਸਟੂਡੈਂਟ ਸੀ, ਉਹ ਤਾਂ ਪਰਮਿਟ ਪਹਿਲਾਂ ਹੀ ਖਤਮ ਹੋ ਗਿਆ, ਫਿਰ ਦੁਬਾਰਾ ਵਰਕ ਪਰਮਿਟ ਵੀ ਨਹੀਂ ਮਿਲਿਆ, ਸਾਰੀਆਂ ਚੀਜ਼ਾਂ ਖਤਮ ਹੋ ਗਈਆਂ। ਫਿਰ ਉਹਨਾਂ ਨੇ ਇੱਕ ਹੋਰ ਰੀਜਨ ਪਾਤਾ, ਕਹਿੰਦੇ ਜੀ ਸਟੂਡੈਂਟ ਜੇ ਕਾਲਜ ਦੇ ਵਿੱਚ ਗੈਰ ਹਾਜ਼ਰ ਰਹਿੰਦਾ, ਉਹ ਪੜ੍ਹਾਈ ਪੂਰੀ ਨਹੀਂ ਕਰਦਾ, ਟਾਈਮ 'ਤੇ ਨਹੀਂ ਆਉਂਦਾ ਕਾਲਜ ਜਿੰਨੇ ਦਿਨ ਉਹਨੂੰ ਦਿੱਤਾ ਹੋਇਆ, ਜੇ ਕਿਤੇ ਉਹਦੀਆਂ ਹਾਜ਼ਰੀਆਂ ਨਹੀਂ ਲੱਗੀਆਂ ਹੋਈਆਂ ਕਾਲਜ ਦੇ ਵਿੱਚ, ਆਪਣੀ ਪੰਜਾਬੀ 'ਚ ਹਾਜ਼ਰੀਆਂ ਕਹਿ ਸਕਦੇ, ਜੇ ਹਾਜ਼ਰੀਆਂ ਨਹੀਂ ਲੱਗੀਆਂ ਹੋਈਆਂ ਬਈ ਕਾਲਜ ਦੇ ਵਿੱਚ, ਤਾਂ ਵੀ ਉਹ ਕਹਿੰਦੇ ਵੀਜ਼ੇ ਦੇ ਵਿੱਚ ਰਿਫਿਊਜ਼ਲ ਆਉਣੀ ਆ, ਤੁਹਾਨੂੰ ਵਰਕ ਪਰਮਿਟ ਨਹੀਂ ਮਿਲਦਾ, ਤਾਂ ਵੀ ਤੁਹਾਡਾ ਵੀਜ਼ਾ ਰਿਜੈਕਟ ਹੈਗਾ, ਤਾਂ ਤੁਹਾਡਾ ਫਿਊਚਰ ਕੈਨੇਡਾ ਦੇ ਵਿੱਚ ਐਂਡ ਹੋ ਗਿਆ। ਅਤੇ ਹੁਣ ਇੱਕ ਹੋਰ ਰੀਜਨ ਸੀਗਾ ਬਈ, ਉਹ ਰੀਜਨ ਇਹ ਆ, ਮੰਨ ਲਓ ਤੁਸੀਂ ਕੰਮ ਕਰਨਾ ਵੀਹ ਜਾਂ ਚੌਵੀ ਘੰਟੇ ਹਫ਼ਤੇ 'ਚ, ਤੁਸੀਂ ਕੰਮ ਕਰੀ ਬੈਠੇ ਹੋ ਤੀਹ ਘੰਟੇ। ਜਦੋਂ ਉਹ ਚੈੱਕ ਕਰਿਆ, ਉਹ ਕਹਿੰਦੇ ਤੁਸੀਂ ਤਾਂ ਕੰਮ ਵੱਧ ਕਰੀ ਬੈਠੇ ਹੋ, ਪੜ੍ਹੇ ਹੋ ਕਿਹੜੇ ਵੇਲੇ, ਤੁਸੀਂ ਤਾਂ ਕੰਮ ਤੀਹ ਤੀਹ ਘੰਟੇ ਕਰਿਆ ਗਾ। ਕਹਿੰਦੇ ਜੀ ਤੁਹਾਨੂੰ ਵੀਜ਼ਾ ਨਹੀਂ ਮਿਲਦਾ। ਇਹਦੇ ਉੱਤੇ ਵੀ ਸਿੱਧੀ ਰਿਫਿਊਜ਼ਲ ਆ। ਤੁਸੀਂ ਜਦੋਂ ਵੀਜ਼ਾ ਅਪਲਾਈ ਕਰਦੇ ਹੋ ਵਰਕ ਪਰਮਿਟ, ਦੁਬਾਰੇ ਆਈਲੈਟਸ ਕਰਨੀ ਪੈਂਦੀ ਆ, ਕੁਛ ਥੋੜ੍ਹੇ ਜਿਹੇ ਡਾਲਰ ਫੀਸ ਭਰਨੀ ਪੈਂਦੀ ਆ, ਫਿਰ ਫਾਈਲ ਖਰਚਾ ਵਕੀਲ ਨੂੰ, ਏਜੰਟ ਨੂੰ ਦੇਣਾ ਪੈਂਦਾ। ਵਕੀਲ ਨੂੰ ਲਾ ਲਓ, ਪੂਰੇ ਕੈਨੇਡਾ ਦੇ ਵਿੱਚ ਫਰੀ 'ਚ ਤਾਂ ਕੁਛ ਵੀ ਨਹੀਂ ਹੁੰਦਾ। ਤੁਹਾਡਾ ਜਿਹੜਾ ਹਜ਼ਾਰ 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 ਡਾਲਰ ਅੱਠ ਸੌ ਖਰਚਾ ਆ ਗਿਆ, ਉਹ ਤੁਹਾਡਾ ਸਾਰਾ ਮਿੱਟੀ ਹੋ ਗਿਆ ਅਤੇ ਤੁਹਾਡਾ ਵੀਜ਼ਾ ਵੀ ਕੈਂਸਲ ਹੋ ਗਿਆ ਬਈ। ਹੁਣ ਜਦੋਂ ਵੀਜ਼ਾ ਤੁਸੀਂ ਇੱਕ ਵਾਰੀ ਅਪਲਾਈ ਕੀਤਾ, ਉਹ ਰਿਜੈਕਟ ਕੈਂਸਲ ਹੋ ਗਿਆ, ਰਿਫਿਊਜ਼ਲ ਆ ਗਈ, ਤਾਂ ਦੂਜੀ ਵਾਰੀ ਤੁਹਾਡੇ ਲਈ ਕੋਈ ਆਪਸ਼ਨ ਨਹੀਂ ਹੈਗੀ ਕਿ ਵੀਜ਼ਾ ਅਪਲਾਈ ਕਰ ਸਕੋ। ਅਤੇ ਹੁਣ ਉਹ ਜਿਹੜਾ ਮੇਰੇ ਨਾਲ ਬਈ ਆਪਣੀ ਨਿਗਾਹ 'ਚ ਕਈ ਮੁੰਡੇ ਸੀਗੇ, ਅਤੇ ਹੁਣ ਮੁੰਡਾ ਕਹਿੰਦਾ ਯਾਰ ਦੁਬਾਰੇ ਫਿਰ ਮੈਂ ਐਡਮਿਸ਼ਨ ਲੈਣ ਲੱਗ ਰਿਹਾ ਗਾ ਕਾਲਜ ਦੇ ਵਿੱਚ। ਅਤੇ ਪਹਿਲਾਂ ਬਈ ਉਹ ਤਿੰਨ ਸਾਲ ਪੜ੍ਹਿਆ, ਤਿੰਨ ਸਾਲਾਂ ਦੇ ਵਿੱਚ ਉਹਨੇ ਨਾ ਨਾ ਕਰਦੇ ਤੀਹ ਲੱਖ ਫੀਸ ਭਰੀ ਹੋਣੀ।
ਸਮੈਸਟਰਾਂ ਦੀ, ਤੀਹ ਲੱਖ ਬਈ ਫੀਸ ਭਰੀ ਤਿੰਨ ਸਾਲਾਂ 'ਚ, ਪੜ੍ਹਾਈ ਕੀਤੀ ਤਾਂ ਬਸ। ਹੁਣ ਦੁਬਾਰੇ ਫਿਰ ਉਹ ਜੇ ਤਿੰਨ ਇੰਨੀ ਟਾਈਮ ਦੀ ਫੇਰ ਪੜ੍ਹਾਈ ਲੈਂਦਾ, ਫੇਰ ਪੈਸੇ ਭਰੂ, ਉਹ ਤਾਂ ਬਈ ਕਰੂਗੀ, ਛੇ ਸਾਲ ਤਾਂ ਉਹਦੇ ਵੈਸੇ ਹੀ ਲੰਘ ਗਏ। ਅਤੇ ਇਹਦੇ ਵਿੱਚ ਕੀ ਉਹ ਆ ਵੀ ਉਹਨੂੰ ਤਿੰਨ ਸਾਲ ਹੋਰ ਪੜ੍ਹਨ ਤੋਂ ਬਾਅਦ ਵਰਕ ਪਰਮਿਟ ਮਿਲ ਜੂਗਾ। ਹੋ ਸਕਦਾ ਪੁਰਾਣਾ ਉਹ ਇਤਿਹਾਸ ਚੱਕ ਲੈਣ ਕਿ ਬਈ ਤੁਹਾਡਾ ਤਾਂ ਪਹਿਲੀ ਵੀਜ਼ੇ 'ਚ ਰਿਫਿਊਜ਼ਲ ਆਈ ਆ, ਦੁਬਾਰੇ ਕਿਵੇਂ ਦੇ ਦਈਏ ਤੁਹਾਨੂੰ। ਇਹ ਵੀ ਤਾਂ ਸਭ ਤੋਂ ਵੱਡੀ ਪ੍ਰੋਬਲਮ ਆ ਨਾ। ਅਤੇ ਸਟੂਡੈਂਟਾਂ ਦਾ ਜਿਹੜਾ ਭਵਿੱਖ ਆ ਬਈ ਉਰੇ, ਫਿਊਚਰ ਲਾ ਲਓ, ਭਵਿੱਖ ਲਾ ਲਓ, ਉਹ ਹੁਣ ਹਨੇਰੇ 'ਚ ਲੱਗਦਾ। ਪੀ ਆਰਾਂ ਦਾ ਬਈ ਬਾਹਲੀ ਦੂਰ ਦੀ ਗੱਲ ਆ ਕਿ ਉਰੇ ਗਰੀਨ ਕਾਰਡ ਮਿਲ ਜੂ ਤੁਹਾਨੂੰ, ਪੀ ਆਰ ਮਿਲ ਜੂਗਾ। ਹੁਣ ਤੁਹਾਨੂੰ ਵਰਕ ਪਰਮਿਟ ਲੈਣ ਵਾਸਤੇ ਨਾ ਬਹੁਤ ਵੱਡੀ ਗੱਲ ਆ ਕਿ ਵਰਕ ਪਰਮਿਟ ਮਿਲ ਜੇ, ਪੀ ਆਰ ਦਾ ਬਹੁਤ ਹੈ। ਅਤੇ ਇੱਕ ਹੁਣ ਬਈ ਨਵੀਂ ਉਹਨਾਂ ਨੇ ਹੋਰ ਕਾਨੂੰਨ ਕੱਢੀ ਲਾ ਜਿਹੜਾ ਪਾਸ ਕਰੀ ਜਾਂਦੇ ਨੇਗੇ, ਅਤੇ ਤੁਸੀਂ ਸੁਣੀਆਂ ਵੀ ਹੋਣਗੀਆਂ ਖਬਰਾਂ। ਦੂਜਾ ਕਾਨੂੰਨ ਇਹ ਕੱਢ ਰਹੇ ਨੇ ਬਈ, ਜਿੱਦਾਂ ਮੰਨ ਲਓ ਕਿ ਮੁੰਡਾ ਆਇਆ ਜਾਂ ਕੁੜੀ ਆਈ ਆ ਸਟੂਡੈਂਟ, ਉਹਦੇ ਨਾਲ ਸਪਾਊਸ ਆ ਗਿਆ, ਚਾਹੇ ਘਰ ਵਾਲਾ ਚਾਹੇ ਘਰ ਵਾਲੀ ਆ। ਐਗਜ਼ਾਮਪਲ ਬਾਈ ਮੰਨ ਲਓ ਮੇਰੇ ਘਰ ਵਾਲੀ ਆ ਗਈ, ਮੈਂ ਸਟੂਡੈਂਟ ਆ, ਤਾਂ ਜਦੋਂ ਮੈਂ ਪੜ੍ਹਾਈ ਪੂਰੀ ਕਰ ਲਈ, ਜਦੋਂ ਮੈਂ ਵਰਕ ਪਰਮਿਟ ਅਪਲਾਈ ਕਰਦਾ, ਮੇਰਾ ਸਾਰਾ ਕੁਛ ਚਾਹੇ ਸਹੀ ਹੈਗਾ, ਪਹਿਲਾਂ ਤਾਂ ਵਰਕ ਪਰਮਿਟ ਹੀ ਮਿਲਣਾ ਬਹੁਤ ਔਖਾ, ਚਲੋ ਮੈਨੂੰ ਵਰਕ ਪਰਮਿਟ ਮਿਲਦਾ ਗਾ। ਜੇ ਤਾਂ ਬਈ ਮੈਂ ਜਦੋਂ ਸਟੂਡੈਂਟ ਆਂਗਾ ਉਦੋਂ ਮੈਨੂੰ ਉੱਚੇ ਦਰਜੇ ਦੀ ਜੋਬ ਮਿਲੀ, ਉਹਨਾਂ ਨੇ ਕੁਛ ਲਿਸਟਾਂ ਕੱਢੀਆਂ ਨੇ ਕਿ ਉੱਚੇ ਦਰਜੇ ਦੀ ਸਕਿੱਲ ਵਾਲੀ ਜੋਬ ਜਿਹੜੀ ਉੱਚੇ ਦਰਜੇ ਦੀ ਹੋਵੇ, ਇਹ ਨਾ ਹੋਵੇ ਕਿ ਲੰਡੂ ਪੰਜੂ ਜੋਬ ਹੋਵੇ, ਉੱਚੇ ਦਰਜੇ ਦੀ ਜੋਬ ਹੋਵੇ ਅਤੇ ਹੋਵੇ ਵੀ ਸਕਿੱਲ ਵਾਲੀ, ਜਿੱਦਾਂ ਕੋਈ ਕਹਿ ਲਓ ਵੀ ਇੰਜੀਨੀਅਰ ਹੋ ਗਿਆ ਜਾਂ ਕੋਈ ਮਿਸਤਰੀ ਹੋ ਗਿਆ ਉੱਚੇ ਦਰਜੇ ਦਾ, ਜਿਹੜਾ ਘਰ ਇੰਜੀਨੀਅਰ ਹੀ ਹੋ ਗਿਆ ਉਰੇ ਆਪਣੇ ਪੰਜਾਬੀ 'ਚ ਬਈ ਮਿਸਤਰੀ ਕਹਿ ਦਿੰਦਾ, ਜਿਹੜਾ ਹੁਣ ਸਾਰੇ ਕਾਣ ਕੱਢਦਾ ਹੁੰਦਾ ਘਰਾਂ ਦੇ, ਚੰਗੀ ਤਰ੍ਹਾਂ ਬਣਾਉਂਦਾ ਕੋਠੀਆਂ, ਅਤੇ ਉਰੇ ਇੰਜੀਨੀਅਰ ਕਹਿ ਲਓ ਇੱਕ ਇੱਕ ਇੰਗਲਿਸ਼ ਦੇ ਵਿੱਚ ਬਈ ਹੈਗਾ ਤਾਂ ਮਿਸਤਰੀ, ਵੀ ਉਹ ਤੇਰੇ ਕੋਲ ਉੱਚੇ ਦਰਜੇ ਦੀ ਸਕਿੱਲ ਹੈਗੀ ਆ, ਤੂੰ ਗੌਰਮੈਂਟ ਨੂੰ ਉਹ ਸਕਿੱਲ ਦੇ ਉੱਤੇ ਕੰਮ ਕਰਦਾ ਸੀਗਾ, ਇੰਨੇ ਡਾਲਰਾਂ 'ਤੇ ਚੈੱਕ ਦਿੰਦਾ ਰਿਹਾ, ਪੂਰੇ ਪ੍ਰੂਫ ਚਾਹੀਦੇ ਨੇ। ਜੇ ਤੁਹਾਡੇ ਕੋਲ ਉਹ ਸਕਿੱਲ ਹੈਗੀ ਆ ਬਈ, ਤਾਂ ਸੋ ਤਾਂ ਤੁਹਾਡੇ ਜਿਹੜੇ ਨਾਲ ਸਪਾਊਸ ਹੈਗਾ ਉਹਨੂੰ ਵਰਕ ਪਰਮਿਟ ਮਿਲ ਜੂਗਾ। ਜੇ ਸਪਾਊਸ ਨਹੀਂ ਹੈਗਾ ਤਾਂ ਬਈ ਉਹਨੂੰ ਵਰਕ ਪਰਮਿਟ ਨਹੀਂ ਮਿਲਦਾ। ਤਾਂ ਐਂ ਸਮਝ ਲਓ ਵੀ ਉਹਦਾ ਪਰਮਿਟ ਖ ਖਤਮ ਹੋ ਗਿਆ ਤੁਹਾਡੇ ਨਾਲ ਦੇ ਦਾ। ਜੇ ਤੁਹਾਨੂੰ ਮਿਲ ਵੀ ਗਿਆ ਤਾਂ ਤੁਹਾਡੇ ਨਾਲ ਦੇ ਨੂੰ ਵਰਕ ਪਰਮਿਟ ਨਹੀਂ ਮਿਲਦਾ, ਉਹ ਤੋਂ ਬਾਅਦ ਗੱਲ ਖਤਮ ਆ ਅਤੇ ਉਹਨੂੰ ਵਾਪਸ ਹੀ ਆਉਣਾ ਪਊਗਾ। ਅਤੇ ਠੀਕ ਆ ਬਾਈ ਜੀ, ਤੁਹਾਨੂੰ ਅਗਲੀ ਵੀਡੀਓ 'ਚ ਫੇਰ ਮਿਲਦੇ ਹਾਂ ਇੱਥੋਂ ਬਾਰੇ ਨਵੀਂ ਜਾਣਕਾਰੀ ਦੇਣ ਲਈ, ਅਤੇ ਨਵੀਂ ਨਵੀਂ ਵੀਡੀਓ ਲੈ ਕੇ ਆਵਾਂਗੇ, ਤੁਸੀਂ ਸ਼ੇਅਰ ਕਰਦੇ ਰਹੋ ਅਤੇ ਅਗਲੀ ਵੀਡੀਓ ਜਲਦੀ ਹੀ ਮਿਲਦੇ ਹਾਂ ਬਾਈ ਜੀ, ਧੰਨਵਾਦ।